ਜਿਨ ਜਪਿਆ ਤਿਨ ਕਉ ਬਲਿਹਾਰ, ਤਿਨ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਂਛੋ ਧੂਰ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ, ਕਲਯੁਗ ਨੂੰ ਤਾਰਨ ਆਏ ਮਹਾਰਾਜ ਨਿਰੰਕਾਰ ਸਰੂਪ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਮਹਾਰਾਜ ਦੀ ਸਿੱਖੀ, ਮਹਾਰਾਜ ਜੀ ਦੇ ਸਿੱਖ ਸੂਰਮੇ, ਧੰਨ ਕਮਾਈ ਹੈ ਭਾਈ ਜਿਨ੍ਹਾਂ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਕਮਲਾਂ ਦੇ ਵਿੱਚ ਆਪਣੇ ਜੀਵਨ ਨੂੰ ਅਰਪਣ ਕੀਤਾ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਪ੍ਰੇਮ ਅੰਦਰ ਆਪਣੇ ਸਰੀਰ ਦੀ ਪਰਵਾਹ ਨਹੀਂ ਕੀਤੀ, ਆਪਣੇ ਪੰਥ ਵਾਸਤੇ, ਜ਼ਾਲਮ ਨੂੰ ਖਤਮ ਕਰਨ ਦੇ ਵਾਸਤੇ, ਜ਼ੁਲਮ ਨੂੰ ਨੱਥ ਪਾਉਣ ਦੇ ਵਾਸਤੇ, ਗਊ ਤੇ ਗਰੀਬ ਦੀ ਰੱਖਿਆ ਵਾਸਤੇ ਆਪਣੇ ਸਰੀਰ ਨੂੰ ਵੀ ਵਾਰਿਆ, ਆਪਣੇ ਆਪੇ ਨੂੰ ਵੀ ਵਾਰਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਐਸੀ ਖੇਡ ਵਰਤਾਈ, ਅੰਮ੍ਰਿਤ ਦੀ ਦਾਤ ਜਿਹੜੇ ਗਿੱਦੜਾਂ ਵਰਗੇ ਸਰੀਰ ਸਨ ਉਹਨਾਂ ਨੂੰ ਬਖਸ਼ੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੱਬਰ ਸ਼ੇਰ ਬਣਾ ਦਿੱਤੇ। ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦੇ ਘਰ ਵਿੱਚ ਅਨੇਕਾਂ ਹੀ ਫੌਜਾਂ, ਅਨੇਕਾਂ ਹੀ ਸਿੰਘ ਹੋਏ ਨੇ। ਉਹਨਾਂ ਦੇ ਵਿੱਚੋਂ ਇੱਕ ਉੱਚਾ ਰੁਤਬਾ ਰੱਖਣ ਵਾਲੇ ਮਹਾਨ ਸ਼ਹੀਦ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਹੋਏ ਨੇ। ਗੁਰੂ ਮਹਾਰਾਜ ਦਾ ਬਚਨ ਹੈ ਕਿ ਮੇਰਾ ਆਪਣਾ ਰੂਪ ਹੈ ਮੇਰਾ ਖਾਲਸਾ, ਮੇਰਾ ਸਤਿਗੁਰ ਹੈ ਮੇਰਾ ਖਾਲਸਾ। ਜਿਨ੍ਹਾਂ ਨੇ ਉਸ ਪਰਮੇਸ਼ਰ ਨੂੰ ਜਪਿਆ ਧਿਆਇਆ ਹੈ ਉਹ ਉਹਦੇ ਵਰਗੇ ਹੀ ਹੋ ਗਏ। ਜੋ ਦਾਤਾਂ ਪਰਮੇਸ਼ਰ ਦੇ ਘਰੋਂ ਮਿਲਦੀਆਂ ਨੇ, ਫਿਰ ਉਹੀ ਦਾਤਾਂ ਉਹਦੇ ਸੇਵਕਾਂ ਦੇ ਘਰਾਂ ਚੋਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ। ਕਿਉਂ ਮਿਲਦੀਆਂ ਨੇ? ਮਹਾਰਾਜ ਜੀ ਕਹਿੰਦੇ, ਜਿਨੀ ਸਤਿਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ। ਜਿਨ੍ਹਾਂ ਨੇ ਪਰਮੇਸ਼ਰ ਨੂੰ ਸੇਵ ਲਿਆ, ਰਿਝਾ ਲਿਆ, ਮਨਾ ਲਿਆ ਹੈ, ਆਪਣਾ ਮਿੱਤਰ ਬਣਾ ਲਿਆ ਹੈ, ਉਹਨਾਂ ਦੇ ਫਿਰ ਜਿਹੜੇ ਅੱਗੇ ਸੰਗੀ ਸਾਥੀ ਜਾਂ ਉਹਨਾਂ ਦੇ ਦਰਸ਼ਨ ਕਰਨ, ਬਚਨ ਸੁਣਨ ਕੋਈ ਆਉਂਦਾ ਹੈ, ਉਹ ਵੀ ਤਰ ਜਾਂਦੇ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਐਸਾ ਸਥਾਨ ਹੈ ਗੁਰਦੁਆਰਾ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਅਦੁੱਤੀ ਸ਼ਹਾਦਤ, ਐਸੀ ਸ਼ਹਾਦਤ ਜਿਹੜੀ ਬਾਬਾ ਦੀਪ ਸਿੰਘ ਜੀਆਂ ਨੇ ਦਿੱਤੀ ਹੈ, ਇਹੋ ਜਿਹੀ ਸ਼ਹਾਦਤ ਨਾ ਕਦੇ ਪਿੱਛੇ ਹੋਈ ਹੈ, ਨਾ ਕੋਈ ਕਰ ਸਕਦਾ, ਨਾ ਕੋਈ ਕਰ ਸਕੇਗਾ। ਇਹ ਕਿਉਂ ਨਹੀਂ ਕਰ ਸਕੇਗਾ? ਕਿਉਂਕਿ ਉਹਨਾਂ ਨੇ ਸ਼ਹਾਦਤ ਦਿੱਤੀ ਹੈ ਜਿਹੜੀ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਰਕੇ ਦਿੱਤੀ। ਐਸਾ ਭਰੋਸਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਉੱਤੇ ਕਿ ਹੋਣੀ ਨੂੰ, ਮੌਤ ਨੂੰ ਵੀ ਇਹ ਕਹਿ ਦਿੱਤਾ ਕਿ ਜੇ ਤੇਰੇ ਵਿੱਚ ਦਮ ਹੈ ਤਾਂ ਤੂੰ ਰੋਕ ਲੈ, ਤੇ ਜੇ ਮੇਰੇ ਸਤਿਗੁਰ ਸਮਰੱਥ ਨੇ ਤੇ ਮੈਨੂੰ ਉਹ ਉੱਥੇ ਮੇਰੀ ਮੰਜ਼ਿਲ ਤੱਕ ਪਹੁੰਚਾਉਣਗੇ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਭੇਟ ਕੀਤਾ। ਐਸੇ ਮਹਾਨ ਯੋਧੇ ਸੂਰਮੇ ਸ਼ਹੀਦ ਫੌਜ ਤਿੰਨਾਂ ਦੇ ਦਰਾਂ ਤੋਂ ਭਾਈ ਫਿਰ ਕਿਉਂ ਨਹੀਂ ਕੁਝ ਮਿਲੇਗਾ? ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੇ ਅੱਜ ਅਨੇਕਾਂ ਸੰਗਤਾਂ, ਕਰੋੜਾਂ ਦੇ ਹਿਸਾਬ ਨਾਲ ਸੰਗਤਾਂ ਆਉਂਦੀਆਂ ਨੇ, ਦੁੱਖ ਕਲੇਸ਼ ਦਲਿੱਦਰਾਂ ਦੇ ਨਾਲ ਭਰੀਆਂ ਜਦੋਂ ਬਾਬਾ ਦੀਪ ਸਿੰਘ ਦੇ ਸਥਾਨ ਤੇ ਪਹੁੰਚਦੀਆਂ ਨੇ, ਦਰਸ਼ਨ ਕਰਦੀਆਂ ਨੇ, ਸੇਵਾ ਕਰਦੀਆਂ ਨੇ, ਚੁਪਹਿਰੇ ਵਿੱਚ ਹਾਜ਼ਰੀਆਂ ਭਰਦੀਆਂ ਨੇ ਜਾਂ ਵੈਸੇ ਹੀ ਅਰਦਾਸਾਂ ਕਰਵਾਉਂਦੀਆਂ ਨੇ, ਉਹਨਾਂ ਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਰਹੇ ਨੇ। ਕਿਉਂ ਭਾਈ? ਕਿਉਂਕਿ ਉੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਹਾਜ਼ਰ ਨਾਜ਼ਰ ਨੇ। ਤੇ ਅਕਾਲ ਪੁਰਖ ਵਾਹਿਗੁਰੂ ਨੇ ਸ਼ਹੀਦਾਂ ਫੌਜਾਂ ਦੀ ਡਿਊਟੀ ਇਹ ਲਾਈ ਹੈ ਵੀ ਜਿਹੜਾ ਕੋਈ ਨਿਮਾਣਾ ਨਿਤਾਣਾ ਹੋ ਕੇ ਤੁਹਾਡੇ ਦਰ ਪਹੁੰਚਦਾ ਹੈ ਜਾਂ ਸਾਡੇ ਕੋਲ ਆਉਂਦਾ ਹੈ, ਉਹਨਾਂ ਦੀ ਰੱਖਿਆ ਤੁਸੀਂ ਕਰਨੀ ਹੈ, ਉਹਨਾਂ ਦੇ ਕਾਰਜ ਤੁਸੀਂ ਕਰਨੇ ਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਵੀ ਆਪਣੀਆਂ ਫੌਜਾਂ ਨੂੰ ਇਹ ਹਦਾਇਤ ਦਿੱਤੀ ਸੀ ਵੀ ਭਾਈ ਕੋਈ ਤੁਹਾਡੇ ਕੋਲ ਪੁਕਾਰ ਲੈ ਕੇ ਆਵੇ, ਬਾਕੀ ਕੰਮ ਸਾਰੇ ਛੱਡ ਕੇ ਫਿਰ ਉਹਦੀ ਪੁਕਾਰ ਵੱਲ ਧਿਆਨ ਦੇਣਾ ਤੇ ਉਹਦੇ ਵੱਲ ਪਹਿਲਾਂ ਚੱਲਣਾ। ਜਿਵੇਂ ਕਿ ਬੜੇ ਇਤਿਹਾਸ ਦੇ ਵਿੱਚ ਇਹੋ ਜਿਹੇ ਪ੍ਰਮਾਣ ਮਿਲਦੇ ਨੇ, ਜਿੱਦਾਂ ਬਾਬਾ ਜੱਸਾ ਸਿੰਘ ਆਹਲੂਵਾਲੀਏ ਹੁਣੀ ਜਦੋਂ ਕੋਈ ਪ੍ਰਸ਼ਾਦਾ ਛਕਣ ਲੱਗੇ ਸੀ, ਕੋਈ ਪੁਕਾਰ ਲੈ ਕੇ ਆਇਆ ਤੇ ਕਹਿੰਦੇ ਪ੍ਰਸ਼ਾਦਾ ਫਿਰ ਸ਼ਾਮਾਂ ਨੂੰ ਛਕਾਂਗੇ ਜਾਂ ਇਹਨਾਂ ਦਾ ਕਾਰਜ ਕਰਕੇ ਛਕਾਂਗੇ। ਇਹੋ ਜਿਹੇ ਮਹਾਨ ਸੂਰਮੇ ਪੰਥ ਦੇ ਵਿੱਚ ਹੋਏ, ਮਹਾਨ ਸ਼ਖਸੀਅਤ ਦੇ ਮਾਲਕ ਧੰਨ ਬਾਬਾ ਦੀਪ ਸਿੰਘ ਸਾਹਿਬ, ਜਿਹੜੇ ਟਕਸਾਲ ਦੇ ਮੁਖੀ ਵੀ ਨੇ, ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਵੀ ਨੇ। ਐਸੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚੋਂ ਫਿਰ ਕਿਉਂ ਨਹੀਂ ਭਾਈ ਦਾਤਾਂ ਮਿਲਣਗੀਆਂ, ਜਿਨ੍ਹਾਂ ਨੇ ਆਪਾ ਕੌਮ ਦੇ ਵਾਸਤੇ, ਆਪਣੇ ਗੁਰੂਆਂ ਦੇ ਵਾਸਤੇ ਵਾਰਿਆ। ਬਹੁਤ ਸੰਗਤ ਆਉਂਦੀ ਹੈ, ਬਹੁਤ ਆਪਣੀਆਂ ਵਾਰਤਾ ਦੱਸਦੇ ਨੇ ਕਿ ਅਸੀਂ ਐਵੇਂ ਸੀ, ਮਹਾਰਾਜ ਦੀ ਕਿਰਪਾ ਹੋਈ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ, ਫਿਰ ਅਸੀਂ ਇੱਦਾਂ ਹੋ ਗਏ। ਉਹਨਾਂ ਦੇ ਵਿੱਚੋਂ ਇੱਕ ਪ੍ਰਮਾਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਖਾਲਸਾ ਜੀ ਕਿ ਇਹ ਕੋਈ ਝੂਠੇ ਨਹੀਂ, ਬਾਬਾ ਦੀਪ ਸਿੰਘ ਹਾਜ਼ਰ ਨਾਜ਼ਰ ਨੇ, ਸਤਿਗੁਰੂ ਸਮਰੱਥ ਬੈਠੇ ਨੇ, ਸਤਿਗੁਰੂ ਜਾਗਤਾ ਹੈ ਦਿਓ, ਮਹਾਰਾਜ ਸਮਰੱਥ ਬੈਠੇ ਨੇ। ਆਪਣੀਆਂ ਫੌਜਾਂ ਦੀਆਂ ਪਰਮੇਸ਼ਰ ਜੀ ਨੇ ਡਿਊਟੀਆਂ ਲਾਈਆਂ ਵੀ ਭਾਈ ਆਉਂਦੀ ਸੰਗਤ ਦੇ ਕਾਰਜ ਕਰੋ। ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਉੱਤੇ ਇੱਕ ਕੋਈ ਨਿਮਾਣਾ ਜਿਹਾ ਸਿੱਖ ਭਾਈ, ਉਹਦੀਆਂ ਚਾਰ ਧੀਆਂ ਨੇ ਤੇ ਪੰਜ ਕੁ ਹਜ਼ਾਰ ਦੇ ਤਨਖਾਹ ਦੇ ਉੱਤੇ ਉਹ ਕੰਮ ਕਰ ਰਿਹਾ, ਉਹਦੀ ਪਤਨੀ ਨਹੀਂ ਹੈ। ਕੋਈ ਅੱਧਾ ਕੁ ਕਿੱਲਾ ਜ਼ਮੀਨ ਸੀ ਜਿਹੜੀ ਵਾਹੁੰਦਾ ਸੀ ਤੇ ਕੋਈ ਦੋ ਚਾਰ ਡੰਗਰ ਰੱਖੇ ਸੀ ਤੇ ਉਹਦੇ ਨਾਲ ਉਹਦਾ ਕਾਰ ਵਿਹਾਰ ਚੱਲਦਾ ਸੀ। ਉਹ ਵੀ ਕਿਸੇ ਨੇ ਮਾੜਾ ਮਾਤੜ ਵੇਖ ਕੇ ਤੇ ਜ਼ਮੀਨ ਨੱਪ ਲਈ, ਕੋਈ ਆਪਣੇ ਕਾਗਜ਼ ਬਣਾ ਕੇ ਜ਼ਮੀਨ ਨੱਪ ਲਈ। ਇਹ ਉਹਦੇ ਕਥਨ ਅਨੁਸਾਰ ਸੁਣਾ ਰਿਹਾ। ਕਹਿੰਦੇ ਬਹੁਤ ਤੰਗ, ਦੋ ਧੀਆਂ ਜਵਾਨ ਨੇ, ਦੋ ਛੋਟੀਆਂ ਨੇ, ਤੇ ਮਨ ਦੇ ਵਿੱਚ ਸੀ ਵੀ ਹੁਣ ਕਰਾਂਗੇ ਕੀ, ਹੈ ਤਾਂ ਕੁਛ ਨਹੀਂ, ਧੀਆਂ ਵਿਆਹੁਣੀਆਂ ਨੇ, ਕਿਵੇਂ ਕਰਾਂਗੇ। ਕਹਿੰਦੇ ਕਿਸੇ ਨੇ ਦੱਸਿਆ ਕਿ ਬਾਬਾ ਦੀਪ ਸਿੰਘ ਦੇ ਸਥਾਨ ਤੇ ਪਹੁੰਚ, ਉੱਥੋਂ ਤੇਰੀਆਂ ਸਾਰੀਆਂ ਜਿਹੜੀਆਂ ਮੁਸ਼ਕਲਾਂ ਹੱਲ ਹੋਣਗੀਆਂ, ਤੂੰ ਮਹਾਰਾਜ ਦੇ ਘਰ ਜਾਇਆ ਕਰ।
ਉਹ ਕਹਿੰਦਾ ਮੈਂ ਪਹਿਲੀ ਵਾਰੀ ਗਿਆ, ਮੈਨੂੰ ਕਿਸੇ ਨੇ ਕਿਹਾ ਤੂੰ ਚੁਪਹਿਰੇ ਦੇ ਵਿੱਚ ਪਹੁੰਚ। ਉਹ ਕਹਿੰਦਾ ਵੀ ਮੈਨੂੰ ਪਾਠ ਤਾਂ ਕਰਨਾ ਆਉਂਦਾ ਨਹੀਂ। ਉਹ ਕਹਿੰਦੇ ਜਿੰਨਾ ਚਿਰ ਚੁਪਹਿਰਾ ਚੱਲੇਗਾ ਉੱਥੇ ਸੇਵਾ ਕਰੀ ਜਾ, ਪੱਖੇ ਦੀ, ਪਾਣੀ ਪਿਆਉਣ ਦੀ, ਵਾਹਿਗੁਰੂ ਵਾਹਿਗੁਰੂ ਕਰੀ ਜਾ, ਇੰਨਾ ਕੰਮ ਤੂੰ ਕਰੀ ਜਾ। ਕਹਿੰਦਾ ਮੈਂ ਪਹਿਲੀ ਵਾਰ ਪਹੁੰਚਿਆ ਤੇ ਮੇਰਾ ਮਨ ਜਿਹਾ ਨਹੀਂ ਲੱਗਾ। ਕਹਿੰਦਾ ਦੂਸਰੇ ਚੁਪਹਿਰੇ ਤੇ ਮੈਂ ਮਨ ਦੇ ਵਿੱਚ ਬਣਾਵਾਂ ਕਿ ਕੀ ਜਾਣਾ, ਕੁਛ ਨਹੀਂ ਹੁੰਦਾ, ਰਹਿਣ ਦਿੰਦੇ ਆ, ਕੰਮਕਾਰ ਕਰਦਾ ਕੋਈ ਨਾ ਕੋਈ। ਕਹਿੰਦਾ ਮੇਰੇ ਬੱਚਿਆਂ ਨੇ ਕਿਹਾ ਕਿ ਨਹੀਂ ਪਿਤਾ ਜੀ ਤੁਸੀਂ ਜਾਓ, ਬੜਾ ਸੁਣਿਆ ਹੈ ਕਿ ਬਾਬਾ ਦੀਪ ਸਿੰਘ ਦੇ ਚੁਪਹਿਰੇ 'ਚ ਜਿਹੜੀ ਸੰਗਤ ਪਹੁੰਚਦੀ ਹੈ ਉਹਨਾਂ ਦੇ ਕਾਰਜ ਸਫਲ ਹੁੰਦੇ ਨੇ, ਸਾਡੀ ਵੀ ਬਾਂਹ ਫੜਨਗੇ ਸ਼ਹੀਦ ਫੌਜਾਂ। ਕਹਿੰਦੇ ਜੱਕੋ ਤੱਕੇ ਕਰਦਾ ਮੈਂ ਪਹੁੰਚ ਗਿਆ। ਉਸ ਦਿਨ ਕਹਿੰਦੇ ਇਹੋ ਜਿਹਾ ਆਨੰਦ ਮੈਨੂੰ ਆਇਆ ਕਿ ਮੇਰਾ ਜੀਅ ਕੀਤਾ ਫਿਰ ਤੀਜੀ ਵਾਰੀ ਆਪ ਜਾਣ ਨੂੰ। ਕਹਿੰਦੇ ਇੱਦਾਂ ਕਰਦਿਆਂ ਕਰਦਿਆਂ ਮੈਨੂੰ ਗਿਆਰਾਂ ਬਾਰਾਂ ਚੁਪਹਿਰੇ ਮਹਾਰਾਜ ਦੀ ਕਿਰਪਾ ਨਾਲ ਮੈਂ ਕੱਟੇ। ਤੇ ਮਨ ਦੇ ਵਿੱਚ ਇਹੋ ਸੀ ਵੀ ਪੈਸਾ ਤੇ ਕੋਲ ਕੋਈ ਨਹੀਂ, ਕਿਵੇਂ ਆਉਣਾ ਜਾਣਾ। ਤੇ ਕਹਿੰਦੇ ਬਾਰਾਂ ਬਾਰ੍ਹਵਾਂ ਕਿ ਤੇਰ੍ਹਵਾਂ ਚੁਪਹਿਰਾ ਤੇਰ੍ਹਵਾਂ ਚੁਪਹਿਰਾ ਮੈਂ ਕਹਿੰਦਾ ਕੱਟ ਕੇ ਘਰੇ ਆ ਰਿਹਾ ਸੀ ਤੇ ਜਿਹਨੇ ਮੇਰੀ ਪੈਲੀ ਨੱਪੀ ਸੀ ਉਹ ਬੰਦਾ ਮੇਰੇ ਘਰੇ ਆਇਆ। ਮੈਨੂੰ ਆ ਕੇ ਕਹਿੰਦਾ ਕਿ ਭਾਈ ਤੂੰ ਆਪਣੀ ਜ਼ਮੀਨ ਜਿਹੜੀ ਤੇਰੀ ਅਸੀਂ ਵਾਹੁੰਦੇ ਰਹੇ ਇੰਨੇ ਚਿਰ ਤੋਂ, ਉਹ ਅਸੀਂ ਤੈਨੂੰ ਵਾਪਸ ਕਰਨੀ ਚਾਹੁੰਦੇ, ਤੂੰ ਵਾਹੀ ਜਾ, ਵੀ ਸਾਡੇ ਕੋਲ ਗਲਤੀ ਹੋ ਗਈ ਆ, ਵੀ ਅਸੀਂ ਐਵੇਂ ਤੇਰੀ ਜ਼ਮੀਨ ਨੱਪ ਲਈ, ਤੂੰ ਮਾਤੜ ਬੰਦਾ, ਅਸੀਂ ਛੱਡਦੇ, ਅੱਜ ਤੋਂ ਬਾਅਦ ਤੂੰ ਵਾਹ ਲਾ। ਕਹਿੰਦਾ ਮੈਂ ਬਾਬਾ ਜੀ ਦਾ ਸ਼ੁਕਰ ਕੀਤਾ ਵੀ ਮਹਾਰਾਜ ਇਹ ਤਾਂ ਆਪੇ ਕੌਤਕ ਵਰਤ ਗਿਆ, ਮੈਂ ਤਾਂ ਕੋਈ ਕਿਹਾ ਵੀ ਕਿਸੇ ਨੂੰ ਕੁਛ ਨਹੀਂ, ਨਾ ਕਿਸੇ ਨੂੰ ਨਾਲ ਲਿਆ। ਤੇ ਉਹ ਪੁੱਛਦਾ ਹੈ ਕਿ ਕੀ ਚੱਕਰ ਇੰਨੇ ਚਿਰ ਤੋਂ ਤੁਸੀਂ ਕਰਦੇ ਸੀ? ਉਹ ਕਹਿੰਦੇ ਵੀ ਕੋਈ ਚੱਕਰ ਨਹੀਂ, ਅਸੀਂ ਖੁਸ਼ੀ ਕਰਕੇ ਤੈਨੂੰ ਦੇ ਰਹੇ ਹਾਂ, ਵੀ ਲੈ ਲਾ ਤੂੰ ਪੈਲੀ। ਉਹ ਕਹਿੰਦੇ ਵੀ ਮੈਂ ਤਿੰਨ ਚਾਰ ਦਿਨਾਂ ਬਾਅਦ ਉਹਨਾਂ ਦਾ ਇੱਕ ਬੰਦਾ ਮੈਨੂੰ ਮਿਲਿਆ ਉਸੇ ਪਰਿਵਾਰ ਦਾ, ਸ਼ਰੀਕੇ ਚੋਂ ਉਹਨਾਂ ਦਿਓ। ਉਹ ਕਹਿੰਦਾ ਵੀ ਮੈਨੂੰ ਤੈਨੂੰ ਜਿਹੜੀ ਜ਼ਮੀਨ ਦਿੱਤੀ ਤੈਨੂੰ ਪਤਾ ਕਿਉਂ ਦਿੱਤੀ? ਉਹ ਕਹਿੰਦੇ ਵੀ ਮੈਨੂੰ ਤਾਂ ਨਹੀਂ ਪਤਾ। ਉਹ ਕਹਿੰਦੇ ਇਸ ਕਰਕੇ ਦਿੱਤੀ, ਇਹ ਮਹੀਨਾ ਕੁ ਹੋ ਗਿਆ ਸੀ ਇਹਨਾਂ ਦੇ ਘਰੇ ਕਲਾ ਕਲੇਸ਼ ਪਈ ਹੋਈ, ਇਹਨਾਂ ਦੇ ਨੁਕਸਾਨ ਹੋ ਰਹੀ ਹੈ, ਠਾਹ ਨੂੰ ਜਾ ਰਹੇ, ਤੇ ਇਹ ਪੰਡਤਾਂ ਕੋਲੇ ਜਾਂਦੇ ਆ। ਇਹ ਕੋਈ ਪੰਡਤ ਕੋਲੇ ਗਏ ਤੇ ਪੰਡਤ ਨੂੰ ਜਾ ਕੇ ਪੁੱਛਿਆ ਕਿ ਸਾਡਾ ਬੜਾ ਨੁਕਸਾਨ ਹੋ ਰਿਹਾ। ਕਹਿੰਦੇ ਉਹ ਪੰਡਤ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਸੇ ਗਰੀਬ ਮਾਤੜ ਦੀ ਜ਼ਮੀਨ ਨੱਪੀ ਆ ਤਾਂ ਕਰਕੇ ਹੋ ਰਿਹਾ, ਜਾਂ ਤਾਂ ਉਹ ਜ਼ਮੀਨ ਛੱਡ ਦਿਓ ਤੁਹਾਡਾ ਕੰਮ ਫੇਰ ਚੱਲ ਪਏਗਾ, ਨਹੀਂ ਤਾਂ ਹੋਰ ਨੁਕਸਾਨ ਹੋਵੇਗਾ। ਕਹਿੰਦੇ ਉਸ ਪੰਡਤ ਦੇ ਕਹਿਣ ਤੇ ਤੈਨੂੰ ਜ਼ਮੀਨ ਛੱਡਣ ਆਏ ਨੇ ਵੀ ਤੇਰੀ ਜ਼ਮੀਨ ਕਰਕੇ ਸਾਡਾ ਨੁਕਸਾਨ ਹੋ ਰਿਹਾ। ਤੇ ਉਹ ਸਿੰਘ ਕਹਿੰਦਾ ਵੀ ਮਨ 'ਚ ਮੈਂ ਇਹ ਸੋਚਿਆ ਇਹ ਪੰਡਤ ਦੇ ਕਹਿਣ ਨਾਲ ਕੁਛ ਨਹੀਂ ਹੋ ਰਿਹਾ, ਇਹ ਬਾਬਾ ਦੀਪ ਸਿੰਘ ਸਾਹਿਬ ਆਪ ਕਿਰਪਾ ਕਰ ਰਹੇ। ਕਹਿੰਦੇ ਮੇਰੇ ਮਨ ਦੇ ਵਿੱਚ ਐਸਾ ਵਿਸ਼ਵਾਸ ਬਣਿਆ ਕਿ ਅੱਜ ਤੋਂ ਬਾਅਦ ਮੈਂ ਸ਼ਹੀਦਾਂ ਫੌਜਾਂ ਦੇ ਦਰ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਵੇ। ਕਹਿੰਦੇ ਮੈਂ ਜਾਣਾ ਸ਼ੁਰੂ ਕਰਤਾ, ਮੈਨੂੰ ਕਰਦਿਆਂ ਕਰਾਉਂਦਿਆਂ ਛੇ ਮਹੀਨੇ ਹੋ ਗਏ, ਮੈਂ ਨਹੀਂ ਚੁਪਹਿਰਾ ਸਾਹਿਬ ਨੂੰ ਛੱਡਿਆ। ਕਹਿੰਦੇ ਇੱਕ ਦਿਨ ਅਚਾਨਕ ਹੀ ਸ਼ਹੀਦਾਂ ਸਾਹਿਬ ਹੀ ਕੋਈ ਪਰਿਵਾਰ ਮਿਲਿਆ, ਮੇਰੇ ਨਾਲ ਮੇਰੇ ਦੋਵੇਂ ਬੱਚੀਆਂ ਸੀ।
ਕਹਿੰਦੇ ਉਹਨਾਂ ਨੇ ਕਿਹਾ ਵੀ ਤੁਸੀਂ ਕਿੱਥੋਂ ਆ, ਸਾਰਾ ਸਾਡਾ ਐਡਰੈਸ ਵਗੈਰਾ ਲੈ ਲਿਆ, ਅਸੀਂ ਦੱਸਿਆ ਇਦਾਂ। ਕਹਿੰਦੇ ਸਾਨੂੰ ਥੋੜੇ ਚਿਰ ਬਾਅਦ ਫੋਨ ਆਇਆ ਵੀ ਅਸੀਂ ਚਾਹੁੰਦੇ ਆ ਤੁਹਾਡੀ ਧੀ ਨਾਲ ਰਿਸ਼ਤਾ ਕਰਨਾ। ਉਹ ਕਹਿੰਦੇ ਵੀ ਜੀ ਆਇਆਂ ਨੂੰ, ਘਰੇ ਆਏ। ਕਹਿੰਦੇ ਅਸੀਂ ਤਾਂ ਗਰੀਬ ਦੇ ਗਰੀਬ ਜਿਹੇ ਸਿੱਖ ਸੀਗੇ, ਸਾਡੇ ਕੋਲੇ ਦੇਣ ਨੂੰ ਕੁਛ ਨਹੀਂ। ਉਹ ਕਹਿੰਦੇ ਵੀ ਨਹੀਂ, ਅਸੀਂ ਬਾਹਰੋਂ ਆਏ ਆ, ਅਸੀਂ ਤੁਹਾਡੀ ਧੀ ਨੂੰ ਨਾਲ ਹੀ ਲੈ ਕੇ ਜਾਣਾ। ਕਹਿੰਦੇ ਐਸੀ ਕਿਰਪਾ ਵਰਤੀ, ਧੀ ਦਾ ਵਿਆਹ ਕੀਤਾ, ਧੀ ਬਾਹਰ ਗਈ। ਆਪ ਚੁਪਹਿਰਾ ਸਾਹਿਬ ਨੂੰ ਨਹੀਂ ਤਿਆਗਿਆ, ਜਾਂਦਾ ਰਿਹਾ ਮੈਂ, ਮੇਰੇ ਨਾਲ ਮੇਰੇ ਬੱਚੇ ਵੀ ਜਾਂਦੇ ਰਹੇ। ਕਹਿੰਦੇ ਇਦਾਂ ਥੋੜੇ ਚਿਰ ਬਾਅਦ ਉਸੇ ਪਰਿਵਾਰ ਜਿੱਥੇ ਧੀ ਵਿਆਹੀ ਸੀ, ਉਸੇ ਪਰਿਵਾਰ ਦਾ ਕੋਈ ਹੋਰ ਮੁੰਡਾ, ਉਹਦੇ ਪਰਿਵਾਰ ਨੇ ਮੇਰੀ ਦੂਜੀ ਧੀ ਦਾ ਰਿਸ਼ਤਾ ਮੰਗ ਲਿਆ। ਉਹ ਵੀ ਬਾਹਰ ਲੈ ਗਏ, ਛੇ ਮਹੀਨੇ ਅੱਠਾਂ 'ਚ ਉਹਦਾ ਵੀ ਵਿਆਹ ਹੋ ਗਿਆ, ਉਹ ਵੀ ਬਾਹਰ ਲੈ ਗਏ। ਤੇ ਮਹਾਰਾਜ ਦੀ ਕਿਰਪਾ ਨਾਲ ਮੇਰਾ ਐਸਾ ਕੰਮ ਚੱਲਿਆ, ਉਹ ਜਿਹੜੀ ਜ਼ਮੀਨ ਮੈਨੂੰ ਮਿਲੀ ਉਹ ਤੋਂ ਮੈਂ ਕਰਕੇ ਕਰਾ ਕੇ ਸਬਜ਼ੀ ਲਾਈ, ਸਬਜ਼ੀ ਵੇਚਣੀ ਸ਼ੁਰੂ ਕੀਤੀ, ਮੇਰਾ ਕੰਮ ਤੁਰਿਆ। ਫਿਰ ਮੈਂ ਹੌਲੀ ਕਹਿੰਦਾ ਠੇਕੇ ਤੇ ਕਿਸੇ ਕੋਲੋਂ ਕਿੱਲਾ ਲੈ ਲਿਆ, ਉੱਥੇ ਸਬਜ਼ੀ ਲਾਉਣੀ ਸ਼ੁਰੂ ਕੀਤੀ ਤੇ ਮੈਂ ਉਥੋਂ ਆਪਣਾ ਕੰਮ ਤੋਰਿਆ। ਤੇ ਉਸ ਬੰਦੇ ਨੇ ਸੁਣਾਇਆ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿੱਦਾਂ ਕਿਰਪਾ ਮੇਰੇ ਤੇ ਵਰਤੀ, ਮੈਂ ਕੱਖਾਂ ਵਰਗਾ ਸੀ, ਮੈਨੂੰ ਲੱਖਾਂ ਵਰਗਾ ਬਾਬਾ ਦੀਪ ਸਿੰਘ ਸਾਹਿਬ ਨੇ ਕੀਤਾ। ਤੇ ਇਹ ਕੋਈ ਕੋਈ ਸੋਚਣ ਵਿਚਾਰਨ ਵਾਲੀ ਗੱਲ ਹੈ ਕਿ ਜਦੋਂ ਅਸੀਂ ਸ਼ਰਧਾ ਨਾਲ ਜਾਂਦੇ ਹਾਂ ਨਾ ਕਿਸੇ ਦੇ ਦਰ ਤੇ, ਖਾਲੀ ਹੋ ਕੇ ਇਹ ਸਮਝ ਕੇ ਜਾਂਦੇ ਹਾਂ ਕਿ ਅਸੀਂ ਤਾਂ ਭੁੱਖੇ ਨੰਗੇ ਹਾਂ, ਸਾਡੇ ਵਰਗਾ ਕੰਗਾਲ ਕੋਈ ਨਹੀਂ, ਸਾਨੂੰ ਦੇਣ ਵਾਲਾ ਸਿਰਫ ਤੇ ਸਿਰਫ ਸਤਿਗੁਰੂ ਹੈ। ਉਹਨਾਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ, ਜਿਹੜੇ ਪਹਿਲਾਂ ਘਰੋਂ ਭਰੇ ਜਾਂਦੇ ਨੇ ਉਹਨਾਂ ਨੂੰ ਉੱਥੋਂ ਭਾਈ ਕੀ ਮਿਲਣਾ। ਜਿਨ੍ਹਾਂ ਦੇ ਹਿਰਦੇ ਵਿੱਚ ਸ਼ਰਧਾ ਹੈ, ਭਾਵਨਾ ਹੈ, ਪਿਆਰ ਭਰੋਸਾ ਹੈ ਨਾ, ਉਹਨਾਂ ਦੀਆਂ ਝੋਲੀਆਂ ਬਾਬਾ ਦੀਪ ਸਿੰਘ ਸਾਹਿਬ ਜੀ ਭਰਦੇ ਆਏ ਨੇ, ਭਰਦੇ ਰਹਿਣਗੇ ਤੇ ਹਮੇਸ਼ਾ ਤੱਕ ਜੁਗੋ ਜੁਗ ਤੱਕ ਭਰਦੇ ਰਹਿਣਗੇ। ਤੇ ਪਰ ਜਿਨ੍ਹਾਂ ਦੇ ਹਿਰਦਿਆਂ 'ਚ ਖੋਟ ਹੈ, ਉਹਨਾਂ ਦੀ ਝੋਲੀ ਨਾ ਭਰੂਗੀ, ਨਾ ਭਰੀ ਹੈ, ਨਾ ਹੀ ਕਦੀ ਭਰ ਸਕਦੀ। ਜਿੰਨਾ ਚਿਰ ਹਿਰਦੇ ਦੇ ਵਿੱਚੋਂ ਮੈਲ ਤੇ ਦੁਵਿਧਾ ਨਹੀਂ ਕੱਢਦੇ, ਓਨਾ ਚਿਰ ਸਤਿਗੁਰੂ ਕੋਈ ਚੀਜ਼ ਨਹੀਂ ਦਿੰਦੇ, ਭਟਕਾਉਂਦੇ ਨੇ ਬੰਦੇ ਨੂੰ। ਸੋ ਸ਼ਹੀਦਾਂ ਫੌਜਾਂ ਦਾ ਸਤਿਕਾਰ ਕਰਿਆ ਕਰੋ। ਧੰਨ ਬਾਬਾ ਦੀਪ ਸਿੰਘ ਸਾਹਿਬ ਵਰਗਾ ਕੋਈ ਸ਼ਹੀਦ ਨਹੀਂ। ਉਹਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਪਹੁੰਚਿਆ ਕਰੋ, ਸੇਵਾ ਉਹਨਾਂ ਦੇ ਦਰ ਕਰਿਆ ਕਰੋ। ਧੰਨ ਗੁਰੂ ਰਾਮਦਾਸ ਮਹਾਰਾਜ ਕੋਲੇ ਪਹੁੰਚੋ, ਜਿਨ੍ਹਾਂ ਦੇ ਦਰ ਤੇ ਬਾਬਾ ਦੀਪ ਸਿੰਘ ਨੇ ਸੇਵਾ ਕੀਤੀ, ਸੀਸ ਚੜਾਇਆ, ਆਪਣਾ ਸੀਸ ਦਿੱਤਾ। ਸੋ ਬਾਣੀ ਵੱਧ ਤੋਂ ਵੱਧ ਪੜ੍ਹੋ। ਬਾਬਾ ਜੀ ਦਾ ਨਿਤਨੇਮ ਬੜਾ ਸੀ, ਬਾਬਾ ਜੀ ਦੀ ਬਾਬਾ ਜੀ ਦਾ ਅਭਿਆਸ ਬੜਾ ਸੀ। ਉਹਨਾਂ ਵਰਗੇ ਉਹਨਾਂ ਦੇ ਰਾਹ ਤੇ ਚੱਲੀਏ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਸਾਡੇ ਤੋਂ ਜ਼ਿਆਦਾ ਖੁਸ਼ ਹੋਣ। ਜੇ ਇੱਕ ਦਿਨ ਚੁਪਹਿਰਾ ਐਤਵਾਰ ਉੱਥੇ ਕੱਟਿਆ ਹੈ, ਕੋਸ਼ਿਸ਼ ਕਰੀਏ ਕਿ ਅਸੀਂ ਜਿਹੜੇ ਛੇ ਦਿਨ ਬਚਦੇ ਨੇ ਉਦੋਂ ਵੀ ਓਨੀ ਬਾਣੀ ਆਪਣੇ ਘਰ ਪੜ੍ਹੀਏ, ਫਿਰ ਸਾਡੇ ਤੇ ਵਧੇਰੇ ਕਿਰਪਾ ਹੋਏਗੀ, ਬਾਬਾ ਦੀਪ ਸਿੰਘ ਸਾਹਿਬ ਸਾਡੇ ਤੋਂ ਹੋਰ ਖੁਸ਼ ਹੋਣਗੇ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।